ਪੱਤਪਾਖ ਸਿਮਾਂ ਦੇ ਵਿਚ ਪ੍ਰਾਣਗੋੜ ਦੇ ਇਲਾਕੇ ਵਿੱਚ ਬਾਵੇਂ ਹਾਲ ਸੈਕਟਰ ਦੇ ਪਿੰਡ ਰਾਮਕਲਾਵਾ ਵਿਖੇ ਦੇਰ ਰਾਤ ਰਾਤੀ ਫੈਰਣਛਤੇ ਵਿਅਕਤੀ ਦੇਖੇ ਗਏ ਪਿੰਡ ਵਸੀਆਂ ਸਰ 6 ਵਿਅਕਤੀ ਅਣਪਛਾਤੇ ਹਨ ਜੋ ਕਿ ਮਿਲਟਰੀ ਵਾਲੇ ਵਰਦੀ ਪਾਈ ਹੋਈ ਸੀ ਜਿਹਦੀ ਤੁਰੰਤ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਮੋਕੇ ਦੇ ਪੁਲਿਸ ਨੇ ਪੁੱਛ ਕੇ ਪੂਰੇ ਪਿੰਡ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਫਾਦਾ ਸਰਚ ਮਿਆਨ ਚਲਾਇਆ ਜਾ ਰਿਹਾ ਹੈ ਤੁਹਾਨੂੰ ਦਿਖਾਣੇ ਆ ਮੋਕੇ ਦੀਆਂ ਤਸਵੀਰਾਂ ਤਕੀ ਕਰਨੇ ਪਿੰਡ ਵਾਸੀ ਆਪਾਂ ਰਾਤੀ ਰੋਟੀ ਖਾ ਰਹੀ ਮੇਰੇ ਘਰ ਆਏ ਦੇ ਗੈਸਟ ਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਤੇ ਉਹ ਕਹਿੰਦੇ ਕੀ ਇਹਨੇ ਗੇਟ ਖੋਲਿਆ ਜੀ ਸਰ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਦੇਖਦਾ ਸਰ ਮੈਂ ਜਾ ਕੇ ਬਾਹਰ ਦੇਖਿਆ ਤੇ ਕੋਈ ਨਹੀਂ ਤੇ ਸਰ ਆਪਣੇ ਨਾ ਕੋਈ 2-4 ਮਿੰਟ ਬਾਅਦ 5 ਕਿ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਨਾਲੀ ਮੇਰੇ ਘਰ ਦੇ ਉੱਥੇ ਨਾ ਲਾਈਟ ਜੀ ਜਗੀ ਸੀ ਸਰ ਮੈਂ ਉੱਥੇ ਹੀ ਫਿਰ ਘੁੰਮ ਕੇ ਆਇਆ ਦੇਖਿਆ ਤੇ ਉੱਥੇ ਕੋਈ ਨਹੀਂ ਉਸ ਤੋਂ ਬਾਅਦ ਠੀਕ ਸਾਰਾ ਹੀ ਘੁੰਮ ਫਿਰ ਕੇ ਸਾਰੇ ਦੇਖੇ ਦੇਖਿਆ ਪਿੰਡ ਚ ਸਰ ਕੋਈ ਨਹੀਂ ਤੇ ਅਸੀਂ ਚੱਲ ਗਏ ਆਪਣੇ ਘਰ ਨੂੰ ਸਰ ਕੋਈ 12 12:30 ਤੇ ਕਰੀਬ ਕਰੀਬ ਮੈਂ ਉੱਠਿਆ ਬਾਥਰੂਮ ਕਰਨ ਤੇ ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ ਫੌਜੀ ਪੈਂਟ ਪਾਈ ਦੀ ਆ ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਇਦਾ ਸਰ ਪੰਜ ਛੇ ਬੰਦੇ ਜੀ ਵੈਪਨ ਅਗੇ ਹਿੰਦੇ ਕੋਈ ਸਰ ਵੈਪਨ ਨਹੀਂ ਦੇਖੇ ਹਾਂਜੀ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਹੀ ਹੋਇਆ ਸਰ ਉਹ ਗੇਨਾਂ ਤੇ ਮੈਂ ਪਿੰਡ ਦੇ ਮੁੰਡੇ ਮੁੰਡੇ ਇਕੱਠੇ ਕੀਤੇ ਨਾ ਤਹੰਗੀ ਅੰਸਰ ਸਾਨੂੰ ਫੇਰ ਨਹੀਂ ਲੱਭੇ ਉਸ ਤੋਂ ਬਾਅਦ ਫੇਰ ਫਿਰ ਦੁਰਕੇ ਅਸੀਂ ਸਾਰਾ ਆਪਣੇ ਆਪਣੇ ਘਰ ਚੱਲ ਗਏ ਆ ਤੇ ਮੇਰੇ ਨਾਲ ਦੇ ਗਵੰਡੀ ਕਮਲਾ ਦੇ ਵੀ ਨੇ ਸਰ ਕੋਈ 2 2:30 ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕੀ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਆ ਮੈਂ ਕਿਹਾ ਕੋਈ ਗੱਲ ਨਹੀਂ ਸਰ ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ ਦੇ ਗਿਆ ਕੋਠੇ ਤੋਂ ਮੈਂ ਦੇਖਿਆ ਉੱਥੇ ਛੇੜ ਜ਼ਰੂਰ ਹੁੰਦੀ ਵੀ ਸਰ ਪਰ ਮੈਂ ਇਕੱਲਾ ਹੀ ਮੈਂ ਥੋੜਾ ਡਰ ਗਿਆ ਜੀ ਉਸ ਤੋਂ ਬਾਅਦ ਮੈਂ ਫੇਰ ਹੀ ਉੱਥੱਲੇ ਉਤਰਿਆਂ ਕੋਠੇ ਤੋਂ ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ ਤੇ ਸਰ ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ ਫਿਰ ਸਰ ਇੱਕ ਦੋ ਮੁੰਡਾ ਆਇਆ ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ ਦੇ ਬੈਠੇ ਰਹੇ ਹਾਂ ਕੋਈ 4 4 ਵਜੇ ਤੱਕ ਸਰ ਉਸ ਤੋਂ ਬਾਅਦ ਕੁਝ ਨਹੀਂ ਲੱਭਾ ਸਰ ਕਮਲਾ ਦੇਵੀ ਹੁਣ ਐ ਇਨਫੋਰਮ ਕੀਤਾ ਸਵੇਰੇ ਪੁਲਿਸ ਨੂੰ ਉਹ ਸਰਾ ਹੀ ਤੇ ਇਨਫੋਰਮ ਕੀਤਾ ਹਾਂ ਜੀ ਇਨਫੋਰਮ ਕਰਨ ਤੋਂ ਤੇ ਬਾਕੀ ਕਰਨ ਕੀ ਕਾਰਵਾਈ ਪੁਲਸ ਆਈ ਮੋਕੇ ਤੇ ਹਾਂਜੀ ਮੋਕੇ ਤੇ ਨਹੀਂ ਆਈ ਸਰ ਸਵੇਰੇ ਕੀਤਾ ਯੂਨੀਫਾਰਮ ਹਾਂਜੀ ਪੁਲਸ ਆਈ ਹਾਂਜੀ ਆਈ ਗਿਸ਼ ਕਰ ਲਈ ਤੁਹਾਡੇ ਕੋਲ ਜੀ ਹਾਂਜੀ ਹਾਂਜੀ ਪੁੱਛ ਗਿਸ਼ ਕਰ ਲਈ ਜੀ